ਲੁਧਿਆਣਾ ਸ਼ਹਿਰ ਦੀਆਂ ਸੜਕਾਂ ਤੇ ਦੁਪਹਿਰ ਦਾ ਸਮਾਂ ਹੈ, ਜਿੱਥੇ ਕਈ ਕਾਰ ਅਤੇ ਮੋਟਰਸਾਈਕਲ ਲਾਲ ਬੱਤੀ ਦੇ ਹਰੇ ਹੋਣ ਦੇ ਇੰਤਜ਼ਾਰ ਦੇ ਵਿੱਚ ਖੜੇ ਹਨ ਅਤੇ ਲੋਕ ਸੜਕ ਨੂੰ ਕ੍ਰਾਸ ਕਰ ਰਹੇ ਹਨ, ਸੜਕ ਪਾਰ ਕਰ ਰਹੇ ਹਨ। ਇਸੇ ਸਭ ਦੇ ਵਿਚਕਾਰ ਲੋਕਾਂ ਦੀ ਭੀੜ ਦੇ ਵਿੱਚ ਕੁਝ ਲੋਕ ਆਪਣੇ ਹੱਥ ਅੱਡ ਕੇ ਭੀਖ ਮੰਗ ਰਹੇ ਹਨ। ਕਈਆਂ ਦੇ ਹੱਥ ਤੱਕ ਨਹੀਂ ਹਨ, ਕਈਆਂ ਦੇ ਪੈਰ ਨਹੀਂ ਹਨ। ਕਈ ਔਰਤਾਂ ਆਪਣੇ ਛੋਟੇ ਬੱਚਿਆਂ ਦਾ ਵਾਸਤਾ ਪਾ ਕੇ ਆਪਣੇ ਛੋਟੇ ਭੁੱਖੇ ਬੱਚਿਆਂ ਨੂੰ ਨਾਲ ਲੈ ਕੇ ਇੱਥੇ ਭੀਖ ਮੰਗ ਰਹੀਆਂ ਹਨ। ਮੇਰਾ ਬੱਚਾ ਕਈ ਦਿਨਾਂ ਦਾ ਭੁੱਖਾ ਹੈ, ਕੁਝ ਦੇ ਦੇਵੋ। ਲੇਕਿਨ ਲੋਕ ਇਸ ਸਭ ਨੂੰ ਰੋਜ਼ ਦਾ ਤਮਾਸ਼ਾ ਮੰਨ ਕੇ ਇਹਨਾਂ ਨੂੰ ਨਜ਼ਰ ਅੰਦਾਜ਼ ਕਰਕੇ ਅੱਗੇ ਲੰਘ ਰਹੇ ਹਨ। ਐਸੇ ਸਭ ਭਿਖਾਰੀਆਂ ਦੀ ਭੀੜ ਦੇ ਵਿਚਕਾਰ ਇੱਕ ਲੜਕੀ ਆਸ-ਪਾਸ ਦੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਰਹੀ ਹੈ। ਉਹ ਲੜਕੀ ਭੀਖ ਮੰਗ ਰਹੀ ਹੈ, ਆਖ ਰਹੀ ਹੈ, ਸਾਹਿਬ, ਮੈਂ ਦੋ ਦਿਨਾਂ ਦਾ ਕੁਝ ਨਹੀਂ ਖਾਧਾ, ਮੈਨੂੰ ਬੜੀ ਭੁੱਖ ਲੱਗੀ ਹੈ, ਦੋ ਕੁ ਰੋਟੀਆਂ ਨਾਲ ਮੇਰਾ ਪੇਟ ਜਿਹੜਾ ਹੈ ਭਰ ਜਾਣਾ ਹੈ, ਜਾਂ ਮੈਨੂੰ ਦਸ ਵੀਹ ਰੁਪਏ ਦੇ ਦਿਓ, ਮੈਂ ਇੱਥੋਂ ਕੁਝ ਲੈ ਕੇ ਖਾ ਲਵਾਂਗੇ। ਸਾਰੇ ਉਸ ਨੂੰ ਨਜ਼ਰ ਅੰਦਾਜ਼ ਕਰ ਰਹੇ ਹਨ, ਲੇਕਿਨ ਉਸ ਦੀ ਇਹ ਖੂਬਸੂਰਤੀ, ਉਸ ਦੀ ਇਹ ਜਵਾਨੀ ਜੋ ਉਸ ਤੇ ਭਿਖਾਰਨ ਹੋਣ ਦੇ ਬਾਵਜੂਦ ਵੀ ਲੋਕਾਂ ਨੂੰ ਆਪਣੇ ਵੱਲ ਖਿੱਚ ਰਹੀ ਸੀ। ਕੁਝ ਮਾੜੀ ਨਿਗਾਹ ਵਾਲੇ ਲੋਕ ਉਸ ਨੂੰ ਛੇੜਖਾਨੀ ਕਰਦੇ ਹਨ, ਆਖਦੇ ਹਨ ਇੰਨੇ ਰੁਪਏ ਲੈ ਲਈ, ਸਾਡੇ ਨਾਲ ਚੱਲ, ਲੇਕਿਨ ਆਪਣੀ ਇੱਜ਼ਤ ਆਬਰੂ ਬਚਾਉਂਦੇ ਅੱਗੇ ਵੱਧਦੀ ਜਾ ਰਹੀ ਹੈ। ਐਸੇ ਸਭ ਦੇ ਵਿਚਕਾਰ ਇੱਕ ਕਾਲੇ ਰੰਗ ਦੀ ਲੈਂਡ ਕਰੂਜ਼ਰ ਗੱਡੀ ਉਸੇ ਲਾਲ ਬੱਤੀ ਤੇ ਆ ਕੇ ਰੁਕਦੀ ਹੈ। ਉਸ ਦੇ ਵਿੱਚੋਂ ਇੱਕ ਚਿੱਟਾ ਕੁੜਤਾ ਪਜਾਮਾ ਅਤੇ ਉੱਪਰ ਕਾਲੀ ਜੈਕਟ ਪਾਏ ਇੱਕ ਸਰਦਾਰ ਬਾਹਰ ਨਿਕਲਦਾ ਹੈ। ਇਹ ਹੈ ਸਰਦਾਰ ਜਸਵਿੰਦਰ ਸਿੰਘ, ਇਸ ਸ਼ਹਿਰ ਦਾ ਇੱਕ ਮਸ਼ਹੂਰ ਅਮੀਰ ਸੇਠ। ਉਸ ਦੇ ਪੈਰਾਂ ਦੇ ਵਿੱਚ ਡਿੱਗ ਗਈ ਹੈ। ਸਰਦਾਰ ਜੀ, ਮੈਨੂੰ ਬੜੀ ਭੁੱਖ ਲੱਗੀ ਹੈ, ਤੁਹਾਡੀ ਬੜੀ ਕਿਰਪਾ ਹੋਵੇਗੀ ਜੇ ਮੈਨੂੰ ਦੋ ਰੋਟੀਆਂ ਦੇ ਦੇਵੋ। ਇੱਕ ਵਾਰ ਤਾਂ ਉਹ ਅੱਗੇ ਵਧਣ ਲੱਗਿਆ ਹੈ ਵੀ ਇਹੋ ਜਿਹੇ ਰੋਜ਼ ਵੇਖਦਾ ਹਾਂ, ਇਹੋ ਜਿਹੇ ਪਤਾ ਨਹੀਂ ਕਿੰਨੇ ਭਿਖਾਰੀ ਇੱਥੇ ਆਉਂਦੇ ਹਨ, ਚਲੇ ਜਾਂਦੇ ਹਨ, ਅੱਗੇ ਵੱਧ ਜਾਂਦੇ ਹਨ, ਅੱਗੇ ਕਿਸੇ ਹੋਰ ਅੱਗੇ ਭੀਖ ਮੰਗਣ ਲੱਗਦੇ ਹਨ। ਜਿਵੇਂ ਹੀ ਅੱਗੇ ਵਧਣ ਲੱਗਿਆ ਨਾ, ਉਸ ਨੌਜਵਾਨ ਬੱਚੀ ਨੇ, ਉਸ ਭਿਖਾਰਨ ਨੇ ਉਸ ਦੇ ਪੈਰ ਫੜ ਲਏ ਹਨ। ਅੱਗੇ ਨਾ ਜਾਓ, ਮੈਂ ਬੜੀ ਭੁੱਖੀ ਹਾਂ, ਦੋ ਦਿਨਾਂ ਦਾ ਇੱਕ ਵੀ ਨਿਵਾਲਾ ਮੂੰਹ ਦੇ ਵਿੱਚ ਨਹੀਂ ਪਾਇਆ, ਕਿਰਪਾ ਕਰੋ ਮੇਰੇ ਤੇ ਤਰਸ ਖਾਓ। ਉਸ ਦੀ ਨਿਗਾਹ ਉਸ ਅਠਾਰਾਂ ਸਾਲਾਂ ਦੀ ਨੌਜਵਾਨ ਭਿਖਾਰਨ ਤੇ ਪਈ ਹੈ। ਉਸ ਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਦੇਖਿਆ ਹੈ। ਅਚਾਨਕ ਬੋਲਦਾ ਹੈ, ਠੀਕ ਹੈ, ਤੈਨੂੰ ਭੁੱਖ ਲੱਗੀ ਹੈ? ਅੱਗੋਂ ਹਾਂ ਦੇ ਵਿੱਚ ਸਿਰ ਹਿਲਾ ਦਿੰਦੀ ਹੈ। ਅੱਗੋਂ ਆਖਦਾ ਹੈ ਵੀ ਇੱਥੇ ਮੇਰੇ ਕੋਲ ਕੁਝ ਨਹੀਂ ਹੈ, ਇੰਜ ਕਰ, ਮੈਂ ਹੁਣ ਦਸਾਂ ਮਿੰਟਾਂ ਦੇ ਵਿੱਚ ਕੁਝ ਸਮਾਨ ਲੈ ਕੇ ਆਉਣਾ ਹਾਂ, ਤੂੰ ਮੇਰੀ ਕਾਰ ਦੇ ਵਿੱਚ ਬੈਠ ਜਾਵਾ ਅਤੇ ਅੰਦਰ ਮੇਰਾ ਡਰਾਈਵਰ ਬੈਠਾ ਹੈ, ਉਹ ਤੇਰਾ ਧਿਆਨ ਰੱਖੇਗਾ, ਤੈਨੂੰ ਮੇਰੇ ਘਰ ਲੈ ਜਾਣਾ ਹਾਂ, ਉੱਥੇ ਤੈਨੂੰ ਵਧੀਆ ਨਾਸ਼ਤਾ ਕਰਾਵਾਂਗਾ।
ਵਧੀਆ ਉੱਥੇ ਤੂੰ ਖਾ ਪੀ ਲਈ। ਇੱਕ ਵਾਰ ਤਾਂ ਝਿਜਕੀ ਹੈ, ਲੇਕਿਨ ਉਸ ਦੇ ਕੋਲ ਹੋਰ ਕੋਈ ਚਾਰਾ ਨਹੀਂ ਹੈ। ਵਿਚਾਰੇ ਉਸ ਤੇ ਭਰੋਸਾ ਕਰਕੇ ਉਸ ਕਾਲੀ ਲੈਂਡ ਕਰੂਜ਼ਰ ਗੱਡੀ ਦੇ ਵਿੱਚ ਤਾਕੀ ਖੋਲ ਕੇ ਪਿਛਲੇ ਵਾਲੇ ਪਾਸੇ ਬੈਠ ਜਾਂਦੀ ਹੈ। ਗੱਡੀ ਬੜੀ ਸ਼ਾਨਦਾਰ ਹੈ, ਅੰਦਰ ਉਸ ਦੇ ਵਿੱਚੋਂ ਬੜੀ ਸੋਹਣੀ ਸੁਗੰਧ ਆ ਰਹੀ ਹੈ। ਉਸ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਇਸ ਸੁਗੰਧ ਦੇ ਵਿੱਚ ਉਸ ਦੀ ਅੱਖ ਲੱਗੀ ਹੈ, ਨੀਂਦ ਆ ਰਹੀ ਹੈ। ਜਿਵੇਂ ਹੀ ਉਸ ਦੀ ਅੱਖ ਖੁੱਲੀ ਨਾ, ਆਪਣੇ ਆਪ ਨੂੰ ਗੱਡੀ ਦੇ ਵਿੱਚ ਪਾਉਂਦੀ ਹੈ। ਨਾਲ ਉਸਦੇ ਉਹੀ ਇਕਵੰਜਾ ਸਾਲ ਦਾ ਅਮੀਰ ਬੰਦਾ ਬੈਠਾ ਹੈ, ਉਸ ਨੂੰ ਬਸ ਘੂਰੇ ਜਾ ਰਿਹਾ ਹੈ। ਆਪਣੇ ਚੁੰਨੀ ਦੇ ਨਾਲ ਆਪਣੇ ਸਰੀਰ ਨੂੰ ਥੋੜਾ ਢੱਕਦੀ ਹੈ ਅਤੇ ਉਸ ਦੇ ਵੱਲ ਸਿਰ ਝੁਕਾ ਕੇ ਨਮਸਕਾਰ ਦਾ ਇਸ਼ਾਰਾ ਕਰਦੀ ਹੈ। ਥੋੜੀ ਹੀ ਦੇਰ ਦੇ ਵਿੱਚ ਡਰਾਈਵਰ ਆਖਦਾ ਹੈ ਵੀ ਸਰਦਾਰ ਜੀ, ਆਪਾਂ ਪਹੁੰਚ ਗਏ ਹਾਂ, ਘਰ ਆ ਗਿਆ ਹੈ। ਉਸ ਨੂੰ ਥੱਲੇ ਉਤਰਨ ਦਾ ਇਸ਼ਾਰਾ ਕਰਦਾ ਹੈ। ਜਿਵੇਂ ਹੀ ਥੱਲੇ ਉਤਰੀ ਨਾ, ਬਾਹਰ ਵੇਖਦੀ ਹੈ, ਸ਼ਾਮ ਹੋ ਚੁੱਕੀ ਹੈ, ਸੂਰਜ ਢਲ ਚੁੱਕਿਆ ਹੈ, ਥੋੜਾ ਥੋੜਾ ਹਨੇਰਾ ਛਾ ਰਿਹਾ ਹੈ ਅਤੇ ਕੋਠੀ ਦੀਆਂ ਲਾਈਟਾਂ ਉਸ ਦੀਆਂ ਅੱਖਾਂ ਦੇ ਵਿੱਚ ਵੱਜ ਰਹੀਆਂ ਹਨ। ਬੜੀ ਸ਼ਾਨਦਾਰ, ਬੜੀ ਸੋਹਣੀ ਕੋਠੀ ਹੈ। ਇਹੋ ਜਿਹੀ ਕੋਠੀ ਉਸਨੇ ਸਿਰਫ ਬਾਹਰੋਂ ਲੰਘਦੇ ਟੱਪਦੇ ਦੇਖੀ ਸੀ, ਅੱਜ ਆਪਣੇ ਸਾਹਮਣੇ ਮਹਿਸੂਸ ਕਰ ਰਹੀ ਹੈ। ਉਸ ਦੀਆਂ ਅੱਖਾਂ ਦੇ ਵਿੱਚ ਕੁਝ ਪੁਰਾਣੀਆਂ ਯਾਦਾਂ ਘੁੰਮ ਰਹੀਆਂ ਹਨ, ਜਿਵੇਂ ਕਿ ਸ਼ਾਇਦ ਇਹਨਾਂ ਦੇ ਨਾਲ ਉਸ ਦਾ ਵੀ ਕੋਈ ਨਾਤਾ ਹੋਵੇ, ਲੇਕਿਨ ਚੁੱਪਚਾਪ ਉਸ ਦੇ ਨਾਲ ਤੁਰੀ ਜਾ ਰਹੀ ਹੈ। ਉਹ ਸੇਠ, ਉਹ ਸਰਦਾਰ, ਉਹ ਅਮੀਰ ਬੰਦਾ ਉਸ ਤੇ ਅੱਗੇ ਅੱਗੇ ਤੁਰ ਰਿਹਾ ਹੈ, ਉਹ ਉਸ ਤੇ ਮਗਰ ਮਗਰ ਜਾ ਰਹੀ ਹੈ। ਉਹ ਅਮੀਰ ਬੰਦਾ ਉਸ ਨੂੰ ਦੇਖ ਕੇ ਬੋਲਦਾ ਹੈ ਵੀ ਮੈਂ ਤੈਨੂੰ ਦੇਖਿਆ ਹੈ, ਤੂੰ ਦੇਖਣ ਦੇ ਵਿੱਚ ਕਿਸੇ ਚੰਗੇ ਘਰੋਂ ਲੱਗਦੀ ਹੈ, ਤੂੰ ਭਿਖਾਰਨ ਤਾਂ ਨਹੀਂ ਲੱਗਦੀ, ਤੇਰੀ ਆ ਜਵਾਨੀ, ਤੇਰਾ ਆ ਰੂਪ ਰੰਗ ਕਿਸੇ ਭਿਖਾਰਨ ਦਾ ਤਾਂ ਨਹੀਂ ਹੋ ਸਕਦਾ। ਲੇਕਿਨ ਕੁਝ ਨਹੀਂ ਬੋਲਦੇ, ਜਿਵੇਂ ਕਿ ਕਿਸੇ ਰਾਜ ਨੂੰ ਲੁਕਾ ਰਹੀ ਹੋਵੇ, ਜਿਵੇਂ ਉਸ ਦੇ ਅੰਦਰ ਕੋਈ ਦਬੀ ਹੋਈ ਲੋ ਲਾਟਾਂ ਮਾਰ ਰਹੀ ਹੈ, ਲੇਕਿਨ ਬਾਹਰ ਆਉਣ ਤੋਂ ਰੋਕ ਰਹੀ ਹੈ। ਉਸ ਦੇ ਨਾਲ ਜਾਂਦੀ ਹੈ। ਰਾਤ ਦੇ ਖਾਣੇ ਦਾ ਸਮਾਂ ਹੋ ਗਿਆ ਹੈ। ਨੌਕਰ ਚਾਕਰ ਰੋਟੀ ਬਣਾ ਕੇ ਲਿਆਉਂਦੇ ਹਨ ਅਤੇ ਉਸ ਦੇ ਅੱਗੇ ਰੱਖ ਦਿੰਦੇ ਹਨ। ਦੋ ਦਿਨਾਂ ਤੋਂ ਭੁੱਖੀ ਹੈ, ਬੜੀ ਜਲਦੀ ਜਲਦੀ ਹੰਬਲਾ ਮਾਰ ਕੇ ਰੋਟੀ ਖਾਂਦੀ ਹੈ ਅਤੇ ਇੱਕ ਤੋਂ ਬਾਅਦ ਇੱਕ ਕਈ ਜਿਹੜੀਆਂ ਰੋਟੀਆਂ ਹਨ ਉਸਨੇ ਖਾ ਲਈਆਂ ਹਨ। ਢਿੱਡ ਭਰ ਗਿਆ ਹੈ, ਹੁਣ ਵਕਤ ਹੈ ਸੌਣ ਦਾ। ਉੱਥੇ ਉਸ ਨੂੰ ਪਤਾ ਲੱਗਦਾ ਹੈ ਵੀ ਇਸ ਅਮੀਰ ਇਨਸਾਨ ਦੀ ਪਤਨੀ ਨਹੀਂ ਹੈ ਅਤੇ ਇਸ ਦਾ ਜਵਾਨ ਬੱਚਾ ਐਸੇ ਘਰ ਦੇ ਵਿੱਚ ਰਹਿੰਦਾ ਹੈ। ਇਹ ਦੋਵੇਂ ਪਿਤਾ ਪੁੱਤਰ ਇੱਥੇ ਇਕੱਲੇ ਰਹਿੰਦੇ ਹਨ। ਨੌਕਰਾਂ ਦੇ ਵਿੱਚ ਵੀ ਇਹਨਾਂ ਕੋਲ ਕੋਈ ਔਰਤਾਂ ਨਹੀਂ ਹਨ। ਇੱਥੇ ਕੋਈ ਖਾਸ ਨੌਕਰ ਚਾਕਰ ਜਿਹੜੇ ਹਨ, ਔਰਤਾਂ ਨਹੀਂ ਹਨ, ਸਾਰੇ ਬੰਦੇ ਹਨ। ਇੱਥੇ ਉਸ ਨੂੰ ਕੋਈ ਵੀ ਔਰਤ ਜਿਹੜੀ ਹੈ ਉਹ ਦਿਖਾਈ ਨਹੀਂ ਦੇ ਰਹੀ। ਉੱਥੇ ਚਾਰੇ ਪਾਸੇ ਨਿਗਾਹ ਮਾਰਦੀ ਹੈ, ਲੇਕਿਨ ਉਸ ਦਾ ਸ਼ੱਕ ਉਦੋਂ ਡਰ ਦੇ ਵਿੱਚ ਬਦਲਦਾ ਹੈ ਜਦੋਂ ਰਾਤ ਨੂੰ ਅਜਿਹਾ ਕੰਮ ਹੋ ਜਾਂਦਾ ਹੈ, ਅਜਿਹਾ ਭਾਣਾ ਵਾਪਰ ਗਿਆ ਹੈ ਜੋ ਉਸਨੇ ਸ਼ਾਇਦ ਕਦੇ ਸੁਪਨੇ ਵਿੱਚ ਵੀ ਸੋਚਿਆ ਨਹੀਂ ਸੀ। ਦੋ ਵਕਤ ਦੀ ਰੋਟੀ, ਦੋ ਰੋਟੀਆਂ ਦਾ ਉਸ ਨੂੰ ਇਹ ਸਿਲਾ ਦੇਣਾ ਪਵੇਗਾ। ਸ਼ਾਇਦ ਉਸ ਦੀ ਜ਼ਿੰਦਗੀ ਬਦਲਣ ਵਾਲਾ ਸੀ, ਜਾਂ ਸ਼ਾਇਦ ਇੱਥੇ ਕੁਝ ਅਜਿਹਾ ਹੈ ਜਿਸ ਦੇ ਬਾਰੇ ਸੁਣ ਕੇ ਵੀ ਤੁਸੀਂ ਵੀ ਰਹਿ ਜਾਓਗੇ ਹੈਰਾਨ। ਹਾਂਜੀ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ।
ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਪਿੰਡ ਗੋਬਿੰਦਪੁਰ ਦੀ ਧਰਤੀ ਤੇ ਨੂਰ ਦਾ ਜਨਮ ਇੱਕ ਅਜਿਹੇ ਪਰਿਵਾਰ ਦੇ ਵਿੱਚ ਹੋਇਆ ਜਿੱਥੇ ਉਸ ਦੀ ਹਰ ਇੱਛਾ ਬਿਨਾਂ ਮੰਗੇ ਹੀ ਪੂਰੀ ਹੋ ਜਾਂਦੀ ਸੀ। ਉਹ ਚਾਰ ਵੱਡੇ ਭਰਾਵਾਂ ਦੀ ਇਕਲੌਤੀ ਅਤੇ ਲਾਡਲੀ ਭੈਣ ਸੀ। ਵੱਡੇ ਭਰਾ ਹਰਮਨ ਸਿੰਘ, ਜੋ ਪਿੰਡ ਦਾ ਸਰਪੰਚ ਸੀ, ਉਸਨੇ ਆਪਣੇ ਮਾਤਾ-ਪਿਤਾ ਦੀ ਮੌਤ ਤੋਂ ਬਾਅਦ ਨੂਰ ਨੂੰ ਪਲਕਾਂ ਤੇ ਬਿਠਾ ਕੇ ਪਾਲਿਆ ਸੀ। ਘਰ ਦੇ ਵਿੱਚ ਨੌਕਰ ਚਾਕਰਾਂ ਦੀ ਭੀੜ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਪਰ ਇਸ ਖੁਸ਼ਹਾਲ ਜ਼ਿੰਦਗੀ ਦੇ ਬਾਵਜੂਦ ਨੂਰ ਇੱਕ ਤਰ੍ਹਾਂ ਦੀ ਸੁਨਹਿਰੀ ਪਿੰਜਰੇ ਦੇ ਵਿੱਚ ਕੈਦ ਸੀ। ਉਸਦੇ ਭਰਾ ਉਸਦੇ ਲਈ ਹਰ ਫੈਸਲਾ ਖੁਦ ਲੈਂਦੇ, ਭਾਵੇਂ ਉਹ ਕਿੰਨੀ ਵੀ ਵੱਡੀ ਹੋ ਗਈ ਸੀ। ਨੂਰ ਦਾ ਜੀਵਨ ਬੜਾ ਸਧਾਰਨ ਸੀ। ਪੜ੍ਹਾਈ ਦੇ ਵਿੱਚ ਉਸ ਦੀ ਜ਼ਿਆਦਾ ਦਿਲਚਸਪੀ ਨਹੀਂ ਸੀ। ਉਹ ਅਕਸਰ ਬਾਕੀ ਕੁੜੀਆਂ ਨੂੰ ਮੋਬਾਈਲ ਫੋਨ ਵਰਤਦੇ ਦੇਖਦੇ। ਇੱਕ ਦਿਨ ਜਦੋਂ ਉਸਨੇ ਆਪਣੇ ਭਰਾ ਹਰਮਨ ਤੋਂ ਸਮਾਰਟਫੋਨ ਮੰਗਿਆ ਤਾਂ ਉਸ ਨੂੰ ਤੁਰੰਤ ਇੱਕ ਮਹਿੰਗਾ ਫੋਨ ਮਿਲ ਗਿਆ। ਇਸ ਨਵੇਂ ਸੰਸਾਰ ਦੇ ਵਿੱਚ ਇੱਕਦਮ ਕਦਮ ਰੱਖਦਿਆਂ ਹੀ ਨੂਰ ਨੇ ਸੋਸ਼ਲ ਮੀਡੀਆ ਤੇ ਆਪਣੀਆਂ ਤਸਵੀਰਾਂ ਪਾਣੀਆਂ ਸ਼ੁਰੂ ਕਰ ਦਿੱਤੀਆਂ। ਉਹ ਕੁਦਰਤੀ ਤੌਰ ਤੇ ਬੜੀ ਸੋਹਣੀ ਸੀ ਅਤੇ ਜਲਦੀ ਹੀ ਉਸ ਦੀਆਂ ਪੋਸਟਾਂ ਤੇ ਹਜ਼ਾਰਾਂ ਲੋਕਾਂ ਦੀਆਂ ਨਜ਼ਰਾਂ ਟਿਕੀਆਂ। ਇੱਥੇ ਉਸ ਦੀ ਮੁਲਾਕਾਤ ਰਵੀ ਨਾਮ ਦੇ ਇੱਕ ਸ਼ਹਿਰੀ ਨੌਜਵਾਨ ਦੇ ਨਾਲ ਹੋਈ, ਜੋ ਸ਼ਹਿਰ ਦੀ ਭੀੜ ਤੋਂ ਦੂਰ ਛੋਟੇ ਕਾਰੋਬਾਰੀ ਵਜੋਂ ਕੰਮ ਕਰਦਾ ਸੀ। ਰਵੀ ਦੀ ਸਭ ਤੋਂ ਚੰਗੀ ਗੱਲ ਇਹ ਸੀ ਕਿ ਉਹ ਸੱਚਾ ਅਤੇ ਬੜਾ ਸਮਝਦਾਰ ਸੀ। ਜਦੋਂ ਨੂਰ ਉਸ ਨਾਲ ਗੱਲਾਂ ਬਾਤਾਂ ਕਰਨ ਲੱਗੇ ਤਾਂ ਰਵੀ ਨੇ ਤੁਰੰਤ ਉਸ ਨੂੰ ਆਪਣੀਆਂ ਨਿੱਜੀ ਤਸਵੀਰਾਂ ਜਨਤਕ ਕਰਨ ਦੇ ਖਤਰਿਆਂ ਬਾਰੇ ਦੱਸਿਆ। ਉਸ ਨੇ ਸਮਝਾਇਆ ਵੀ ਕਿਵੇਂ ਸੋਸ਼ਲ ਮੀਡੀਆ ਤੇ ਲੋਕ ਧੋਖਾਧੜੀ ਕਰਦੇ ਹਨ। ਰਵੀ ਦੀ ਇਸ ਨਸੀਹਤ ਨੇ ਨੂਰ ਦੇ ਦਿਲ ਦੇ ਵਿੱਚ ਉਸ ਦੇ ਲਈ ਇੱਜ਼ਤ ਅਤੇ ਭਰੋਸਾ ਹੋਰ ਪੈਦਾ ਕਰ ਦਿੱਤਾ। ਉਹਨਾਂ ਦੀ ਦੋਸਤੀ ਜਲਦੀ ਹੀ ਗੂੜ੍ਹੇ ਪਿਆਰ ਦੇ ਵਿੱਚ ਬਦਲ ਗਈ। ਉਸ ਨੇ ਆਪਣੇ ਅਕਾਊਂਟ ਤੋਂ ਉਹ ਸਾਰੀਆਂ ਪੋਸਟਾਂ ਡਿਲੀਟ ਕਰਕੇ ਉਸ ਨੂੰ ਪ੍ਰਾਈਵੇਟ ਕਰ ਲਿਆ। ਨੂਰ, ਜੋ ਪਿੰਡ ਦੀ ਸਾਦਗੀ ਵਿੱਚ ਪਲੀ ਸੀ, ਰਵੀ ਦੀਆਂ ਸੱਚੀਆਂ ਗੱਲਾਂ ਤੇ ਪੂਰੀ ਤਰ੍ਹਾਂ ਭਰੋਸਾ ਕਰਨ ਲੱਗੇ। ਉਹ ਹਰ ਰਾਤ ਚੋਰੀ ਛੁਪੇ ਘੰਟਿਆਂ ਬੱਧੀ ਗੱਲਾਂ ਕਰਦੇ। ਉਹ ਦੋਵੇਂ ਇੱਕ ਦੂਜੇ ਦੇ ਜੀਵਨ ਦਾ ਇੱਕ ਜ਼ਰੂਰੀ ਹਿੱਸਾ ਬਣ ਚੁੱਕੇ ਸਨ, ਬਿਨਾਂ ਇਹ ਜਾਣੇ ਕਿ ਅੱਗੇ ਕਿੰਨੀਆਂ ਮੁਸੀਬਤਾਂ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਹਨ। ਜਦੋਂ ਨੂਰ ਦੇ ਭਰਾਵਾਂ ਨੇ ਪਿੰਡ ਦੇ ਇੱਕ ਵੱਡੇ ਵਕੀਲ ਨਾਲ ਉਸ ਦਾ ਰਿਸ਼ਤਾ ਤੈਅ ਕਰ ਦਿੱਤਾ ਤਾਂ ਨੂਰ ਤੇ ਜਿਵੇਂ ਬਿਜਲੀ ਹੀ ਡਿੱਗ ਪਈ। ਉਸਨੇ ਆਪਣੇ ਭਰਾਵਾਂ ਦੇ ਦਬਾਅ ਹੇਠ ਵਿਆਹ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ, ਇਸ ਡਰ ਕਾਰਨ ਕਿ ਉਸ ਦੇ ਭਰਾ ਉਸ ਨੂੰ ਕਦੇ ਵੀ ਰਵੀ ਨਾਲ ਵਿਆਹ ਕਰਨ ਦੀ ਇਜਾਜ਼ਤ ਨਹੀਂ ਦੇਣਗੇ। ਉਸਨੇ ਆਪਣੀ ਭਰਜਾਈ ਨੂੰ ਗੁਪਤ ਤੌਰ ਤੇ ਸਾਰਾ ਕੁਝ ਦੱਸ ਦਿੱਤਾ। ਭਰਜਾਈ ਨੇ ਜਦੋਂ ਨੂਰ ਦੇ ਪਿਆਰ ਬਾਰੇ ਦੱਸਿਆ ਤਾਂ ਸਰਪੰਚ ਹਰਮਨ ਸਿੰਘ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਉਸਨੇ ਨੂਰ ਦਾ ਫੋਨ ਖੋਲ੍ਹਿਆ ਅਤੇ ਉਸ ਨੂੰ ਸਖਤ ਸ਼ਬਦਾਂ ਵਿੱਚ ਤਾੜਿਆ, ਇਹ ਸ਼ਹਿਰ ਦੇ ਮੁੰਡੇ ਸਿਰਫ ਲਾਲਚੀ ਹੁੰਦੇ ਹਨ, ਇਹ ਕੁੜੀਆਂ ਨੂੰ ਫਸਾਉਂਦੇ ਹਨ ਅਤੇ ਫਿਰ ਉਹਨਾਂ ਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਹਨ। ਤੂੰ ਅਜੇ ਦੁਨੀਆ ਨਹੀਂ ਦੇਖੀ, ਤੂੰ ਇਸ ਮੁੰਡੇ ਨੂੰ ਭੁੱਲ ਜਾ। ਨੂਰ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਰਵੀ ਅਜਿਹਾ ਨਹੀਂ ਹੈ, ਪਰ ਉਸ ਦੇ ਭਰਾਵਾਂ ਨੇ ਉਸ ਦੀ ਇੱਕ ਨਾ ਸੁਣੀ। ਉਹ ਉਸ ਨੂੰ ਘਰ ਦੇ ਵਿੱਚ ਇੱਕ ਤਰ੍ਹਾਂ ਕੈਦ ਕਰਕੇ ਰੱਖਣ ਲੱਗੇ। ਇਸ ਦੌਰਾਨ ਨੂਰ ਨੇ ਗੁਪਤ ਤੌਰ ਤੇ ਰਵੀ ਨਾਲ ਇੱਕ ਆਖਰੀ ਵਾਰ ਸੰਪਰਕ ਕੀਤਾ ਅਤੇ ਉਸ ਨੂੰ ਸਾਰੀ ਮੌਜੂਦਾ ਸਥਿਤੀ ਦੱਸੀ। ਰਵੀ ਨੇ ਤੁਰੰਤ ਫੈਸਲਾ ਕਰ ਲਿਆ ਵੀ ਮੈਂ ਤੈਨੂੰ ਕਿਸੇ ਹੋਰ ਦੀ ਹੋਣ ਨਹੀਂ ਦਿਆਂਗਾ, ਤੂੰ ਮੇਰੀ ਹੈ, ਤੂੰ ਘਰੋਂ ਭੱਜ ਜਾ, ਅਸੀਂ ਵਿਆਹ ਕਰਾਵਾਂਗੇ।
ਨੂਰ ਨੇ ਆਪਣੇ ਪਿਆਰ ਤੇ ਭਰੋਸਾ ਕੀਤਾ। ਉਹ ਜਾਣਦੀ ਸੀ ਵੀ ਇਹ ਫੈਸਲਾ ਉਸ ਨੂੰ ਆਪਣੇ ਪਰਿਵਾਰ ਤੋਂ ਹਮੇਸ਼ਾ ਲਈ ਦੂਰ ਕਰ ਦੇਵੇਗਾ। ਇੱਕ ਰਾਤ ਦੇ ਹਨੇਰੇ ਵਿੱਚ, ਜਦੋਂ ਸਾਰਾ ਪਿੰਡ ਆਰਾਮ ਦੀ ਨੀਂਦ ਸੁੱਤਾ ਪਿਆ ਸੀ, ਨੂਰ ਚੋਰੀ ਛਿਪੇ ਘਰੋਂ ਨਿਕਲ ਆਈ ਅਤੇ ਰਵੀ ਦੇ ਦੱਸੇ ਸ਼ਹਿਰ ਦੇ ਟਿਕਾਣੇ ਤੇ ਪਹੁੰਚ ਗਈ। ਉਹਨਾਂ ਨੇ ਉੱਥੇ ਇੱਕ ਛੋਟੀ ਜਿਹੀ ਕਿਰਾਏ ਦੇ ਮਕਾਨ ਦੇ ਵਿੱਚ ਆਪਣਾ ਆਲ੍ਹਣਾ ਬਣਾਇਆ ਅਤੇ ਅਦਾਲਤ ਦੇ ਵਿੱਚ ਵਿਆਹ ਕਰਵਾ ਲਿਆ। ਨੂਰ ਆਪਣੇ ਫੈਸਲੇ ਤੇ ਬੜੀ ਖੁਸ਼ ਸੀ। ਰਵੀ ਇੱਕ ਛੋਟੀ ਜਿਹੀ ਫੈਕਟਰੀ ਦੇ ਵਿੱਚ ਮਿਹਨਤ ਨਾਲ ਕੰਮ ਕਰਦਾ। ਉਹਨਾਂ ਦੀ ਛੋਟੀ ਜਿਹੀ ਦੁਨੀਆ ਬੜੀ ਪਿਆਰੀ ਸੀ। ਨੂਰ ਦੇ ਦਿਲ ਦੇ ਵਿੱਚ ਇਹ ਅਹਿਸਾਸ ਸੀ ਵੀ ਉਸਨੇ ਆਪਣੇ ਪਤੀ ਲਈ ਸਭ ਕੁਝ ਛੱਡ ਦਿੱਤਾ ਹੈ ਅਤੇ ਰਵੀ ਉਸ ਦੇ ਪਿਆਰ ਦੀ ਕਦਰ ਕਰਦਾ ਹੈ। ਉਹਨਾਂ ਦੀ ਜ਼ਿੰਦਗੀ ਲਗਭਗ ਇੱਕ ਸਾਲ ਤੱਕ ਖੁਸ਼ਹਾਲ ਚੱਲੀ। ਫਿਰ ਉਹ ਦਿਨ ਆਇਆ ਜਿਸ ਨੇ ਨੂਰ ਦੀ ਦੁਨੀਆ ਉਜਾੜ ਕੇ ਰੱਖ ਦਿੱਤੀ। ਉਸ ਨੂੰ ਫੋਨ ਤੇ ਇੱਕ ਡਰਾਉਣੀ ਖਬਰ ਮਿਲੀ, ਰਵੀ ਦਾ ਇੱਕ ਭਿਆਨਕ ਸੜਕ ਹਾਦਸੇ ਵਿੱਚ ਦੇਹਾਂਤ ਹੋ ਗਿਆ ਹੈ। ਨੂਰ ਹਸਪਤਾਲ ਪਹੁੰਚੇ। ਲਾਸ਼ ਨੂੰ ਦੇਖ ਕੇ ਉਹ ਪਾਗਲ ਹੋ ਗਈ। ਜਿਸ ਖਾਤਰ ਉਸਨੇ ਆਪਣਾ ਸਾਰਾ ਕੁਝ ਛੱਡਿਆ ਸੀ, ਅੱਜ ਉਹ ਇਸ ਨੂੰ ਇਸ ਦੁਨੀਆ ਦੇ ਵਿੱਚ ਇਕੱਲਾ ਛੱਡ ਗਿਆ ਹੈ। ਰੋ ਰੋ ਕੇ ਉਸ ਦਾ ਤਾਂ ਬੁਰਾ ਹਾਲ ਸੀ। ਉਸਨੇ ਪੂਰੇ ਦੁੱਖ ਨਾਲ ਰਵੀ ਦੀਆਂ ਅੰਤਮ ਰਸਮਾਂ ਨਿਭਾਈਆਂ। ਹੁਣ ਨੂਰ ਪੂਰੀ ਤਰ੍ਹਾਂ ਇਕੱਲੀ ਸੀ। ਉਹ ਨਾ ਤਾਂ ਬਹੁਤੀ ਪੜ੍ਹੀ ਲਿਖੀ ਸੀ, ਨਾ ਹੀ ਉਸਦੇ ਕੋਲ ਕੋਈ ਸਰਕਾਰੀ ਦਸਤਾਵੇਜ਼ ਸਨ। ਸਾਰੇ ਉਸਦੇ ਆਪਣੇ ਘਰ ਪਏ ਸਨ। ਜਦੋਂ ਘਰੋਂ ਭੱਜੀ ਸੀ ਨਾ, ਤਾਂ ਉਸਦੇ ਭਰਾਵਾਂ ਨੇ ਉਸਦੇ ਸਾਰੇ ਪਛਾਣ ਪੱਤਰ ਆਪਣੇ ਕੋਲ ਰੱਖ ਲਏ। ਇਸ ਲਈ ਉਸਨੂੰ ਕਿਤੇ ਨੌਕਰੀ ਤੱਕ ਨਹੀਂ ਮਿਲੀ। ਮਜਬੂਰ ਹੋ ਕੇ ਉਸਨੇ ਦੁਬਾਰਾ ਆਪਣੇ ਭਰਾਵਾਂ ਨਾਲ ਸੰਪਰਕ ਕਰਨ ਦੀ ਹਿੰਮਤ ਕੀਤੀ। ਜਦੋਂ ਉਸਨੇ ਆਪਣੇ ਵੱਡੇ ਭਰਾ ਹਰਮਨ ਨੂੰ ਫੋਨ ਕੀਤਾ ਤਾਂ ਅੱਗੋਂ ਉਸ ਨੂੰ ਠੰਡਾ ਅਤੇ ਸਖਤ ਜਵਾਬ ਮਿਲਿਆ, ਤੂੰ ਸਾਡੇ ਲਈ ਉਸੇ ਦਿਨ ਮਰ ਗਈ ਸੀ ਜਦੋਂ ਤੂੰ ਇਸ ਕਮੀਨੇ ਦੇ ਪਿੱਛੇ ਘਰੋਂ ਚਲੀ ਗਈ ਸੀ। ਅਸੀਂ ਪਿੰਡ ਦੇ ਵਿੱਚ ਇਹ ਐਲਾਨ ਕਰ ਚੁੱਕੇ ਹਾਂ ਵੀ ਤੂੰ ਇੱਕ ਹਾਦਸੇ ਦੇ ਵਿੱਚ ਮਰ ਚੁੱਕੀ ਹੈ ਅਤੇ ਅਸੀਂ ਤਾਂ ਤੇਰੀ ਨਕਲੀ ਲਾਸ਼ ਲਿਆ ਕੇ ਤੇਰਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਹੈ। ਹੁਣ ਤੂੰ ਕੌਣ ਹੈ ਅਤੇ ਕਿਸ ਹਾਲਾਤ ਦੇ ਵਿੱਚ ਹੈ, ਸਾਨੂੰ ਕੋਈ ਮਤਲਬ ਨਹੀਂ ਹੈ। ਇਹ ਸੁਣ ਕੇ ਨੂਰ ਦਾ ਦਿਲ ਟੁੱਟ ਗਿਆ। ਉਸ ਦੀ ਉਮੀਦ ਦੀ ਆਖਰੀ ਕਿਰਨ ਵੀ ਬੁਝ ਗਈ। ਉਸ ਉੱਤੇ ਜਿਵੇਂ ਮੁਸੀਬਤਾਂ ਦਾ ਪਹਾੜ ਹੀ ਟੁੱਟ ਗਿਆ। ਜਿਸ ਕਿਰਾਏ ਦੇ ਮਕਾਨ ਦੇ ਵਿੱਚ ਉਹ ਰਵੀ ਨਾਲ ਰਹਿੰਦੀ ਸੀ, ਉੱਥੋਂ ਦਾ ਮਕਾਨ ਮਾਲਕ ਬੜਾ ਸਖਤ ਸੀ। ਇੱਕ ਮਹੀਨੇ ਦਾ ਕਿਰਾਇਆ ਨਾ ਦੇਣ ਤੇ ਉਸਨੇ ਨੂਰ ਨੂੰ ਘਰੋਂ ਧੱਕੇ ਮਾਰ ਕੇ ਕੱਢ ਦਿੱਤਾ। ਨੂਰ ਕੋਲ ਹੁਣ ਸਿਰਫ ਸਰੀਰ ਸੀ ਅਤੇ ਕੋਈ ਟਿਕਾਣਾ ਨਹੀਂ ਸੀ। ਉਸਨੇ ਆਪਣੇ ਕੋਲ ਬਚਿਆ ਥੋੜਾ ਬਹੁਤਾ ਸਮਾਨ ਵੀ ਵੇਚ ਦਿੱਤਾ, ਪਰ ਇਹ ਰਕਮ ਜਲਦੀ ਹੀ ਖਤਮ ਹੋ ਗਈ। ਅੰਤ ਦੇ ਵਿੱਚ ਉਹ ਸੜਕਾਂ ਤੇ ਆ ਗਈ। ਦੋ ਦਿਨਾਂ ਤੋਂ ਉਸਨੇ ਕੁਝ ਨਹੀਂ ਖਾਧਾ ਸੀ। ਭੁੱਖ ਅਤੇ ਪਿਆਸ ਨੇ ਉਸਦੇ ਸਰੀਰ ਨੂੰ ਕਮਜ਼ੋਰ ਕਰ ਦਿੱਤਾ। ਉਹ ਸ਼ਹਿਰ ਦੀ ਇੱਕ ਭੀੜ ਵਾਲੀ ਸੜਕ ਦੇ ਕਿਨਾਰੇ ਬੈਠੀ ਸੀ ਜਦੋਂ ਉਸ ਨੂੰ ਇੱਕ ਅਮੀਰ ਬੰਦੇ ਦੀ ਕਾਰ ਨਜ਼ਰ ਆਈ। ਭੁੱਖ ਦੀ ਬੇਤਾਬੀ ਵਿੱਚ ਉਸ ਆਦਮੀ ਦੇ ਪੈਰਾਂ ਤੇ ਡਿੱਗ ਪਈ ਅਤੇ ਰੋਂਦੇ ਹੋਏ ਖਾਣੇ ਲਈ ਭੀਖ ਮੰਗਣ ਲੱਗੀ। ਇਹ ਬੰਦਾ ਸੀ ਜਸਵਿੰਦਰ ਸਿੰਘ, ਇਕਵੰਜਾ ਸਾਲ ਦਾ, ਸ਼ਹਿਰ ਦਾ ਇੱਕ ਨਾਮਵਰ ਬਿਜ਼ਨਸਮੈਨ ਹੈ ਅਤੇ ਰੀਅਲ ਐਸਟੇਟ ਕਾਰੋਬਾਰ ਦਾ ਮਾਲਕ। ਉਸ ਦੀ ਦਿੱਖ ਬੜੀ ਪ੍ਰਭਾਵਸ਼ਾਲੀ ਸੀ, ਪਰ ਉਸ ਦੇ ਚਿਹਰੇ ਤੇ ਇੱਕ ਗਹਿਰਾ ਉਦਾਸਪਨ ਝਲਕਦਾ ਸੀ। ਜਸਵਿੰਦਰ ਸਿੰਘ ਨੇ ਨੂਰ ਦੀ ਤਰਸਯੋਗ ਹਾਲਤ ਦੇਖੀ। ਉਸ ਨੇ ਉਸ ਨੂੰ ਧਿਆਨ ਨਾਲ ਦੇਖਿਆ। ਨੂਰ ਦੀ ਜਵਾਨੀ ਅਤੇ ਉਸ ਦੇ ਚਿਹਰੇ ਤੇ ਝਲਕਦੀ ਸੁੰਦਰਤਾ ਅਤੇ ਉਸ ਦੀ ਭੀਖ ਮੰਗਣ ਦੀ ਮਜਬੂਰੀ ਜਸਵਿੰਦਰ ਸਿੰਘ ਦੇ ਮਨ ਤੇ ਟੁੰਬ ਗਈ। ਜਸਵਿੰਦਰ ਸਿੰਘ ਨੇ ਸ਼ਾਂਤ ਆਵਾਜ਼ ਦੇ ਵਿੱਚ ਕਿਹਾ, ਕੁੜੀਏ, ਇੱਥੇ ਭੀਖ ਮੰਗਣ ਨਾਲੋਂ ਤਾਂ ਮੇਰੇ ਘਰ ਚੱਲ, ਮੈਂ ਤੈਨੂੰ ਖਾਣਾ ਵੀ ਦਿਆਂਗਾ ਅਤੇ ਤੈਨੂੰ ਇੱਕ ਕੰਮ ਵੀ ਦੇ ਦਿਆਂਗਾ ਜਿਸ ਨਾਲ ਤੂੰ ਇੱਜ਼ਤ ਨਾਲ ਜੀ ਸਕੇਂਗੀ। ਨੂਰ ਨੇ ਅੱਖਾਂ ਉੱਪਰ ਚੁੱਕ ਕੇ ਦੇਖਿਆ। ਉਸ ਨੂੰ ਜਸਵਿੰਦਰ ਸਿੰਘ ਦੇ ਸ਼ਬਦਾਂ ਦੇ ਵਿੱਚ ਕੋਈ ਲਾਲਚ ਜਾਂ ਬੁਰਾ ਇਰਾਦਾ ਨਜ਼ਰ ਨਹੀਂ ਆਇਆ। ਉਸ ਨੂੰ ਸਿਰਫ ਭੁੱਖ ਮਿਟਾਉਣ ਦੀ ਲੋੜ ਸੀ। ਜਸਵਿੰਦਰ ਸਿੰਘ ਨੇ ਅੱਗੇ ਕਿਹਾ, ਮੈਂ ਤੈਨੂੰ ਆਪਣੇ ਘਰ ਦੇ ਵਿੱਚ ਆਪਣੇ ਛੋਟੇ ਪੁੱਤਰ ਵੰਸ਼ ਦੀ ਦੇਖਭਾਲ ਲਈ ਰੱਖਾਂਗਾ। ਉਹ ਬਿਨਾਂ ਮਾਂ ਦੇ ਹੈ। ਜੇ ਤੂੰ ਉਸ ਨੂੰ ਮਾਂ ਵਾਂਗ ਪਾਲ ਸਕਦੀ ਹੈ ਤਾਂ ਤੈਨੂੰ ਕਦੇ ਭੁੱਖਾ ਨਹੀਂ ਰਹਿਣਾ ਪਵੇਗਾ। ਤੂੰ ਮੇਰੇ ਘਰ ਦੇ ਵਿੱਚ ਸੁਰੱਖਿਅਤ ਰਹੇਂਗੀ। ਨੂਰ ਤੁਰੰਤ ਤਿਆਰ ਹੋ ਗਈ। ਉਸ ਨੂੰ ਲੱਗਿਆ ਵੀ ਸ਼ਾਇਦ ਵਾਹਿਗੁਰੂ ਨੇ ਉਸ ਦੀ ਮਦਦ ਲਈ ਇਸ ਬੰਦੇ ਨੂੰ ਭੇਜਿਆ ਹੈ। ਉਸ ਨੂੰ ਇਸ ਗੱਲ ਦਾ ਕੋਈ ਅਹਿਸਾਸ ਨਹੀਂ ਸੀ ਵੀ ਇਹ ਅਮੀਰ ਬੰਦਾ ਜਿਸ ਜਵਾਨ ਪੁੱਤਰ ਦੀ ਗੱਲ ਕਰ ਰਿਹਾ ਹੈ, ਉਹ ਅਸਲ ਦੇ ਵਿੱਚ ਉਸ ਦੇ ਅਤੀਤ ਨਾਲ ਜੁੜਿਆ ਸਭ ਤੋਂ ਵੱਡਾ ਰਾਜ਼ ਹੈ ਅਤੇ ਉਸ ਦੀ ਜ਼ਿੰਦਗੀ ਇਸ ਮੌਕੇ ਤੇ ਪੂਰੀ ਤਰ੍ਹਾਂ ਬਦਲਣ ਵਾਲੀ ਹੈ। ਜਸਵਿੰਦਰ ਸਿੰਘ ਨੂਰ ਨੂੰ ਆਪਣੇ ਆਲੀਸ਼ਾਨ ਬੰਗਲੇ ਵਿੱਚ ਲੈ ਗਿਆ। ਘਰ ਬਹੁਤ ਵੱਡਾ ਸੀ, ਜਿੱਥੇ ਨੌਕਰ ਚਾਕਰ ਕੰਮ ਕਰ ਰਹੇ ਸਨ। ਨੂਰ ਨੂੰ ਪਹਿਲਾਂ ਜੀ ਭਰ ਕੇ ਖਾਣਾ ਖਵਾਇਆ ਗਿਆ। ਉਸਨੇ ਇੰਨੇ ਚਾਅ ਨਾਲ ਖਾਣਾ ਖਾਧਾ ਵੀ ਜਸਵਿੰਦਰ ਸਿੰਘ ਨੂੰ ਉਸ ਦੀ ਭੁੱਖ ਦਾ ਅੰਦਾਜ਼ਾ ਹੋ ਗਿਆ। ਖਾਣ ਤੋਂ ਬਾਅਦ ਜਸਵਿੰਦਰ ਸਿੰਘ ਨੇ ਉਸ ਨੂੰ ਪੁੱਛਿਆ, ਹੁਣ ਦੱਸੋ ਤੁਸੀਂ ਕੌਣ ਹੋ ਅਤੇ ਕਿਵੇਂ ਇਸ ਹਾਲਾਤ ਦੇ ਵਿੱਚ ਪਹੁੰਚੇ ਹੋ? ਨੂਰ ਨੇ ਆਪਣੇ ਅਮੀਰ ਪਰਿਵਾਰ, ਰਵੀ ਨਾਲ ਪਿਆਰ, ਘਰੋਂ ਭੱਜਣਾ ਅਤੇ ਰਵੀ ਦੇ ਹਾਦਸੇ ਵਿੱਚ ਮੌਤ ਹੋਣ ਦੀ ਸਾਰੀ ਕਹਾਣੀ ਸੁਣਾਈ। ਉਸਨੇ ਆਪਣੀ ਬੇਵਸੀ ਦੱਸੀ ਵੀ ਕਿਵੇਂ ਉਸ ਦੇ ਭਰਾਵਾਂ ਨੇ ਉਸ ਨੂੰ ਤਿਆਗ ਦਿੱਤਾ ਅਤੇ ਕਿਵੇਂ ਉਸ ਦੀ ਜ਼ਿੰਦਗੀ ਭੀਖ ਮੰਗਣ ਲਈ ਮਜਬੂਰ ਹੋ ਗਈ। ਜਸਵਿੰਦਰ ਸਿੰਘ ਨੇ ਉਸ ਨੂੰ ਤਸੱਲੀ ਦਿੱਤੀ, ਫਿਰ ਉਸ ਨੂੰ ਛੋਟੇ ਵੰਸ਼ ਨਾਲ ਮਿਲਾਇਆ। ਵੰਸ਼ ਬਹੁਤ ਹੀ ਪਿਆਰਾ ਅਤੇ ਸ਼ਾਂਤ ਬੱਚਾ ਸੀ। ਵੰਸ਼ ਨੂੰ ਦੇਖ ਕੇ ਨੂਰ ਦਾ ਦਿਲ ਜਿਵੇਂ ਪਿਘਲ ਗਿਆ। ਉਹ ਬੱਚੇ ਨੂੰ ਆਪਣੀ ਗੋਦ ਵਿੱਚ ਲੈ ਕੇ ਉਸ ਨੂੰ ਪਿਆਰ ਕਰਨ ਲੱਗੀ। ਨੂਰ ਨੇ ਭਾਵੁਕ ਹੋ ਕੇ ਕਿਹਾ, ਸਾਹਿਬ, ਮੇਰਾ ਵੀ ਵਿਆਹ ਤੋਂ ਇੱਕ ਮਹੀਨੇ ਬਾਅਦ ਗਰਭਪਾਤ ਹੋ ਗਿਆ ਸੀ ਅਤੇ ਮੈਂ ਆਪਣਾ ਬੱਚਾ ਗਵਾ ਦਿੱਤਾ ਸੀ। ਜੇਕਰ ਅੱਜ ਮੇਰਾ ਕੋਈ ਪੁੱਤਰ ਹੁੰਦਾ ਨਾ, ਤਾਂ ਉਹ ਵੀ ਵੰਸ਼ ਵਰਗਾ ਹੋਣਾ ਸੀ। ਮੈਂ ਤੁਹਾਨੂੰ ਵਾਅਦਾ ਕਰਦੀ ਹਾਂ, ਮੈਂ ਵੰਸ਼ ਨੂੰ ਆਪਣੇ ਹੀ ਪੁੱਤਰ ਵਾਂਗ ਪਾਲਾਂਗੀ। ਨੂਰ ਨੂੰ ਵੰਸ਼ ਨਾਲ ਜੁੜ ਕੇ ਬੜੀ ਖੁਸ਼ੀ ਮਿਲੀ। ਉਸ ਦੀ ਨਵੀਂ ਜ਼ਿੰਦਗੀ ਸ਼ੁਰੂ ਹੋ ਚੁੱਕੀ ਸੀ। ਉਸ ਨੂੰ ਕਦੇ ਨਹੀਂ ਲੱਗਿਆ ਵੀ ਉਹ ਇੰਨੀ ਜਲਦੀ ਦੁਬਾਰਾ ਖੁਸ਼ ਹੋ ਸਕੇਗੀ। ਉਹ ਸਮੇਂ ਸਿਰ ਵੰਸ਼ ਨੂੰ ਖਾਣਾ ਦਿੰਦੇ, ਉਸ ਨੂੰ ਸਵਾਉਂਦੇ ਅਤੇ ਉਸ ਦੇ ਕੱਪੜੇ ਬਦਲਦੇ। ਹਾਲਾਂਕਿ ਘਰ ਦੇ ਸਾਰੇ ਕੰਮ ਲਈ ਨੌਕਰ ਮੌਜੂਦ ਸਨ, ਪਰ ਨੂਰ ਦਾ ਕੰਮ ਸਿਰਫ ਵੰਸ਼ ਦੀ ਦੇਖਭਾਲ ਕਰਨਾ ਸੀ। ਪਰ ਇਸ ਖੁਸ਼ੀ ਦੇ ਪਿੱਛੇ ਇੱਕ ਰਹੱਸ ਵੀ ਲੁਕਿਆ ਸੀ। ਨੂਰ ਨੇ ਜਲਦੀ ਹੀ ਇੱਕ ਗੱਲ ਨੋਟ ਕੀਤੀ ਵੀ ਹਰ ਸਵੇਰੇ ਜਦੋਂ ਉਹ ਉੱਠਦੀ ਹੈ ਤਾਂ ਵੰਸ਼ ਆਪਣੇ ਬਿਸਤਰੇ ਤੋਂ ਗਾਇਬ ਹੁੰਦਾ ਹੈ। ਉਹ ਸਾਰਾ ਦਿਨ ਘਰ ਦੇ ਵਿੱਚ ਨਹੀਂ ਹੁੰਦਾ, ਪਰ ਹਰ ਸ਼ਾਮ ਠੀਕ ਸਮੇਂ ਤੇ ਘਰ ਵਾਪਸ ਆ ਜਾਂਦਾ ਹੈ। ਜਦੋਂ ਉਹ ਜਸਵਿੰਦਰ ਸਿੰਘ ਨੂੰ ਪੁੱਛਦੇ ਤਾਂ ਉਸ ਦਾ ਜਵਾਬ ਟਾਲ ਮਟੋਲ ਵਾਲਾ ਹੁੰਦਾ, ਉਹ ਸ਼ਾਮ ਤੱਕ ਆ ਜਾਵੇਗਾ, ਮੈਂ ਤੈਨੂੰ ਕਿਹਾ ਹੈ ਤੂੰ ਆਪਣਾ ਕੰਮ ਕਰ, ਜ਼ਿਆਦਾ ਸਵਾਲ ਨਾ ਕਰਿਆ ਕਰ। ਨੂਰ ਨੇ ਹੋਰ ਜ਼ਿਆਦਾ ਜ਼ੋਰ ਦੇਣਾ ਛੱਡ ਦਿੱਤਾ। ਉਹ ਜਾਣਦੀ ਸੀ ਵੀ ਜਸਵਿੰਦਰ ਸਿੰਘ ਹੀ ਘਰ ਦਾ ਮਾਲਕ ਹੈ ਅਤੇ ਜੇਕਰ ਉਹ ਉਸ ਨੂੰ ਘਰੋਂ ਕੱਢ ਦੇਵੇਗਾ ਤਾਂ ਉਹ ਕਿਤੇ ਦੀ ਨਹੀਂ ਰਹੇਗੀ। ਇੱਕ ਰਾਤ ਨੂਰ ਜਾਣਬੁੱਝ ਕੇ ਨੀਂਦ ਦਾ ਬਹਾਨਾ ਬਣਾ ਕੇ ਅੱਧੀ ਰਾਤ ਤੱਕ ਜਾਗਦੀ ਰਹੀ। ਉਸਨੇ ਦੇਖਿਆ ਵੀ ਵੰਸ਼ ਉਸ ਦੇ ਨਾਲ ਹੀ ਸੁੱਤਾ ਹੈ। ਉਹ ਸ਼ਾਂਤੀ ਨਾਲ ਸੌਂ ਗਏ, ਪਰ ਸਵੇਰੇ ਸਵੇਰੇ ਉਸ ਦੀ ਇੱਕਦਮ ਅੱਖ ਖੁੱਲੀ ਨਾ ਤਾਂ ਵੰਸ਼ ਫਿਰ ਤੋਂ ਬਿਸਤਰੇ ਤੋਂ ਗਾਇਬ ਸੀ। ਨੂਰ ਨੂੰ ਡਰ ਲੱਗਣ ਲੱਗਾ ਵੀ ਜਸਵਿੰਦਰ ਸਿੰਘ ਜ਼ਰੂਰ ਕੋਈ ਨਾ ਕੋਈ ਵੱਡਾ ਰਾਜ਼ ਲੁਕਾ ਰਿਹਾ ਹੈ। ਇੱਕ ਦਿਨ ਨੂਰ ਨੇ ਹਿੰਮਤ ਕਰਕੇ ਘਰ ਦੇ ਨੌਕਰ ਤੋਂ ਪੁੱਛਿਆ ਵੀ ਜਸਵਿੰਦਰ ਸਿੰਘ ਕੰਮ ਕੀ ਕਰਦੇ ਹਨ। ਨੌਕਰਾਣੀ ਨੇ ਦੱਸਿਆ ਵੀ ਸਾਹਿਬ ਅਸਲ ਦੇ ਵਿੱਚ ਇੱਕ ਸੀਨੀਅਰ ਪੁਲਿਸ ਦੇ ਅਫਸਰ ਹਨ। ਨੂਰ ਬੜੀ ਹੈਰਾਨ ਰਹਿ ਗਈ। ਉਹ ਇੱਕ ਪੁਲਿਸ ਵਾਲੇ ਦੇ ਘਰ ਦੇ ਵਿੱਚ ਰਹਿ ਰਹੀ ਸੀ ਅਤੇ ਉਸ ਨੂੰ ਅੰਦਾਜ਼ਾ ਵੀ ਨਹੀਂ ਸੀ। ਉਸ ਨੂੰ ਲੱਗਿਆ ਵੀ ਸ਼ਾਇਦ ਇਸੇ ਕਰਕੇ ਉਸ ਨੂੰ ਇੰਨੀ ਮਦਦ ਮਿਲੀ ਹੈ। ਉਹ ਸਾਵਧਾਨ ਹੋ ਗਈ ਅਤੇ ਜਸਵਿੰਦਰ ਸਿੰਘ ਨਾਲ ਅਜਿਹਾ ਵਿਵਹਾਰ ਕੀਤਾ ਵੀ ਜਿਵੇਂ ਉਸ ਨੂੰ ਉਸ ਦੇ ਕੰਮ ਬਾਰੇ ਕੁਝ ਵੀ ਪਤਾ ਨਹੀਂ ਹੈ। ਉਹ ਨਹੀਂ ਚਾਹੁੰਦੀ ਸੀ ਵੀ ਜੇਕਰ ਉਸ ਨੂੰ ਸੱਚਾਈ ਪਤਾ ਲੱਗੇ ਤਾਂ ਉਹ ਉਸ ਨੂੰ ਘਰੋਂ ਕੱਢ ਦੇਵੇ। ਇੱਕ ਦੁਪਹਿਰ ਜਸਵਿੰਦਰ ਸਿੰਘ ਦੇ ਦਫ਼ਤਰ ਦੇ ਮੇਜ਼ ਤੇ ਇੱਕ ਲਾਲ ਰੰਗ ਦੀ ਫਾਈਲ ਪਈ ਸੀ। ਨੂਰ ਉਸੇ ਕਮਰੇ ਦੀ ਸਫਾਈ ਕਰ ਰਹੀ ਸੀ। ਜਦੋਂ ਉਹ ਫਾਈਲ ਚੁੱਕ ਕੇ ਰੱਖਣ ਲੱਗੀ ਨਾ, ਤਾਂ ਅਚਾਨਕ ਉਹ ਉਸਦੇ ਹੱਥੋਂ ਡਿੱਗ ਗਈ ਅਤੇ ਕਾਗਜ਼ ਇੱਧਰ ਉੱਧਰ ਖਿਲਰ ਗਏ। ਕਾਗਜ਼ਾਂ ਨੂੰ ਇਕੱਠਾ ਕਰਦੇ ਸਮੇਂ ਉਸ ਦੀ ਨਜ਼ਰ ਹੇਠਾਂ ਡਿੱਗੀ ਇੱਕ ਤਸਵੀਰ ਤੇ ਪਈ। ਉਹ ਤਸਵੀਰ ਕਿਸੇ ਹੋਰ ਦੀ ਨਹੀਂ ਸੀ, ਉਹ ਤਾਂ ਉਸੇ ਦੇ ਹੀ ਮ੍ਰਿਤਕ ਪਤੀ ਰਵੀ ਦੀ ਸੀ। ਨੂਰ ਦੇ ਸਰੀਰ ਵਿੱਚ ਜਿਵੇਂ ਕਿਸੇ ਨੇ ਬਿਜਲੀ ਦਾ ਕਰੰਟ ਲਗਾ ਦਿੱਤਾ ਹੋਵੇ। ਰਵੀ ਦੀ ਤਸਵੀਰ ਇੱਕ ਪੁਲਿਸ ਅਫਸਰ ਦੀ ਫਾਈਲ ਦੇ ਵਿੱਚ, ਉਹ ਵੀ ਇਸ ਤਰ੍ਹਾਂ, ਇੱਥੇ ਕੀ ਕਰ ਰਹੀ ਸੀ? ਉਸ ਦੇ ਮਨ ਦੇ ਵਿੱਚ ਹਜ਼ਾਰਾਂ ਸਵਾਲ ਉੱਠੇ ਕਿ ਉਸ ਦੇ ਭਰਾਵਾਂ ਨੇ ਰਵੀ ਨੂੰ ਮਾਰਨ ਲਈ ਇੱਕ ਪੁਲਿਸ ਅਫਸਰ ਨੂੰ ਕਿਰਾਏ ਤੇ ਲਿਆ ਸੀ, ਪਰ ਉਸ ਦੇ ਭਰਾਵਾਂ ਨੇ ਤਾਂ ਕਦੇ ਰਵੀ ਨੂੰ ਦੇਖਿਆ ਤੱਕ ਨਹੀਂ ਸੀ। ਇਹ ਭਲਾ ਕਿਵੇਂ ਹੋ ਸਕਦਾ ਹੈ? ਡਰ ਦੇ ਮਾਰੇ ਉਸ ਦੇ ਹੱਥ ਕੰਬਣ ਲੱਗੇ। ਉਸਨੇ ਜਲਦੀ ਨਾਲ ਸਾਰੇ ਕਾਗਜ਼ ਫਾਈਲ ਦੇ ਵਿੱਚ ਪਾਏ ਅਤੇ ਕਮਰੇ ਤੋਂ ਬਾਹਰ ਆ ਗਈ। ਹੁਣ ਉਸ ਦੀ ਜ਼ਿੰਦਗੀ ਤੇ ਇੱਕ ਵੱਡਾ ਖਤਰਾ ਮੰਡਰਾ ਰਿਹਾ ਸੀ। ਉਹ ਜਾਣਦੀ ਸੀ, ਜੇਕਰ ਜਸਵਿੰਦਰ ਸਿੰਘ ਨੂੰ ਮਾੜਾ ਜਿਹਾ ਵੀ ਪਤਾ ਲੱਗਿਆ ਨਾ ਵੀ ਉਹ ਰਵੀ ਦੀ ਪਤਨੀ ਹੈ, ਤਾਂ ਉਸ ਦੀ ਜਾਨ ਖਤਰੇ ਦੇ ਵਿੱਚ ਪੈ ਸਕਦੀ ਹੈ। ਪਰ ਇਸ ਡਰ ਦੇ ਬਾਵਜੂਦ ਵੀ ਉਹ ਘਰ ਛੱਡ ਨਹੀਂ ਸਕਦੀ ਸੀ। ਉਸ ਨੂੰ ਵੰਸ਼ ਨਾਲ ਅਥਾਹ ਪਿਆਰ ਹੋ ਗਿਆ ਸੀ। ਉਸ ਨੂੰ ਲੱਗਦਾ ਸੀ ਵੀ ਵੰਸ਼ ਉਸ ਦਾ ਹੀ ਪੁੱਤਰ ਹੈ। ਉਹ ਇਸ ਬੱਚੇ ਨੂੰ ਛੱਡਣਾ ਨਹੀਂ ਚਾਹੁੰਦੀ ਸੀ। ਇਸ ਤੋਂ ਇਲਾਵਾ ਉਹ ਇਸ ਫਾਈਲ ਅਤੇ ਰਵੀ ਦੀ ਤਸਵੀਰ ਦਾ ਰਾਜ਼ ਵੀ ਜਾਣਨਾ ਚਾਹੁੰਦੀ ਸੀ। ਇਸੇ ਦੌਰਾਨ ਨੂਰ ਨੂੰ ਇੱਕ ਹੋਰ ਅਜੀਬ ਘਟਨਾ ਦਾ ਸਾਹਮਣਾ ਕਰਨਾ ਪਿਆ। ਉਸ ਦੇ ਮੋਬਾਈਲ ਤੇ ਇੱਕ ਅਣਜਾਣ ਨੰਬਰ ਤੋਂ ਮੈਸੇਜ ਆਉਣ ਲੱਗੇ। ਮੈਸੇਜ ਕਰਨ ਵਾਲਾ ਵਿਅਕਤੀ ਉਸ ਦੇ ਬਾਰੇ ਸਾਰਾ ਕੁਝ ਜਾਣਦਾ ਸੀ। ਉਸ ਦਾ ਨਾਮ, ਪਿੰਡ, ਭਰਾਵਾਂ ਦੀ ਗਿਣਤੀ, ਰਵੀ ਨਾਲ ਉਸ ਦਾ ਰਿਸ਼ਤਾ ਅਤੇ ਉਸ ਦੀ ਮੌਤ। ਉਸ ਨੂੰ ਦੋਸਤ ਬਣਨ ਲਈ ਕਹਿੰਦਾ ਅਤੇ ਉਸ ਨੂੰ ਕਹਿੰਦਾ ਵੀ ਉਹ ਉਸ ਦੀਆਂ ਸਾਰੀਆਂ ਮੁਸੀਬਤਾਂ ਖਤਮ ਕਰ ਦੇਵੇਗਾ। ਨੂਰ ਨੂੰ ਸ਼ੱਕ ਹੋਇਆ ਵੀ ਇਹ ਜ਼ਰੂਰ ਜਸਵਿੰਦਰ ਸਿੰਘ ਹੀ ਹੈ ਜੋ ਉਸ ਨੂੰ ਪਰੇਸ਼ਾਨ ਕਰ ਰਿਹਾ ਹੈ। ਉਸ ਨੇ ਨੰਬਰ ਬਲੌਕ ਕਰ ਦਿੱਤਾ, ਪਰ ਹਰ ਵਾਰ ਉਹ ਵਿਅਕਤੀ ਇੱਕ ਨਵੇਂ ਨੰਬਰ ਤੋਂ ਉਸ ਨੂੰ ਮੈਸੇਜ ਕਰਦਾ। ਉਸ ਦੀਆਂ ਗੱਲਾਂ ਦੇ ਵਿੱਚ ਕੋਈ ਮੰਗ ਜਾਂ ਲਾਲਚ ਨਹੀਂ ਸੀ, ਸਿਰਫ ਗੱਲਬਾਤ ਜਾਰੀ ਰੱਖਣ ਦੀ ਬੇਨਤੀ ਸੀ। ਕਈ ਦਿਨ ਲੰਘ ਗਏ ਜਦੋਂ ਉਸ ਰਹੱਸਮਈ ਵਿਅਕਤੀ ਨੇ ਨਾ ਤਾਂ ਉਸ ਨੂੰ ਬਲੈਕਮੇਲ ਕੀਤਾ ਅਤੇ ਨਾ ਹੀ ਉਸ ਦਾ ਕੋਈ ਨੁਕਸਾਨ ਕੀਤਾ, ਪਰ ਨੂਰ ਦਾ ਡਰ ਹੌਲੀ-ਹੌਲੀ ਭਰੋਸੇ ਵਿੱਚ ਬਦਲ ਗਿਆ। ਉਸ ਨਾਲ ਗੱਲਾਂ ਕਰਦੀ, ਪਰ ਉਸਨੇ ਕਦੇ ਵੀ ਉਸ ਨੂੰ ਵੰਸ਼ ਜਾਂ ਰਵੀ ਦੀ ਉਸ ਤਸਵੀਰ ਬਾਰੇ ਨਹੀਂ ਦੱਸਿਆ। ਉਹ ਵਿਅਕਤੀ ਹਰ ਰਾਤ ਉਸ ਨਾਲ ਗੱਲਾਂ ਬਾਤਾਂ ਕਰਦਾ ਜਦੋਂ ਸਾਰੇ ਸੌਂ ਜਾਂਦੇ। ਉਸਨੇ ਕਿਹਾ ਵੀ ਉਹ ਇੱਕ ਕੰਮ ਕਰਨ ਵਾਲਾ ਵਿਅਕਤੀ ਹੈ ਅਤੇ ਉਸ ਦਾ ਇਸ ਦੁਨੀਆ ਵਿੱਚ ਕੋਈ ਵੀ ਨਹੀਂ ਹੈ। ਇੱਕ ਦਿਨ ਉਹ ਰਹੱਸਮਈ ਵਿਅਕਤੀ ਉਸ ਨੂੰ ਮੈਸੇਜ ਵਿੱਚ ਕਹਿਣ ਲੱਗਾ ਵੀ ਉਹ ਉਸ ਨੂੰ ਮਿਲਣਾ ਚਾਹੁੰਦਾ ਹੈ। ਨੂਰ ਨੇ ਪਹਿਲਾਂ ਤਾਂ ਇਨਕਾਰ ਕੀਤਾ, ਪਰ ਉਸਨੇ ਜ਼ੋਰ ਦਿੱਤਾ ਵੀ ਉਹ ਖੁਦ ਉਸਦੇ ਘਰ ਆਵੇਗਾ। ਨੂਰ ਨੇ ਸੋਚਿਆ ਕਿ ਉਸ ਦਾ ਟਿਕਾਣਾ ਤਾਂ ਕੋਈ ਨਹੀਂ ਜਾਣਦਾ, ਇਸ ਲਈ ਉਸਨੇ ਇਸ ਗੱਲ ਨੂੰ ਅਣਸੁਣੀ ਕਰ ਦਿੱਤਾ ਵੀ ਐਵੇਂ ਮਰਦਾ ਹੈ, ਇਸ ਨੂੰ ਮੇਰੇ ਘਰ ਦਾ ਭਲਾ ਕੀ ਪਤਾ ਹੈ। ਉਸੇ ਸ਼ਾਮ ਜਸਵਿੰਦਰ ਸਿੰਘ ਵੰਸ਼ ਨਾਲ ਘਰ ਵਾਪਸ ਆਇਆ। ਉਸਨੇ ਨੂਰ ਨੂੰ ਕਿਹਾ ਵੀ ਅੱਜ ਉਸ ਦਾ ਸਭ ਤੋਂ ਖਾਸ ਦੋਸਤ ਖਾਣੇ ਤੇ ਆ ਰਿਹਾ ਹੈ ਅਤੇ ਉਸ ਨੂੰ ਆਪਣੇ ਹੱਥਾਂ ਨਾਲ ਬਹੁਤ ਸਵਾਦਿਸ਼ਟ ਭੋਜਨ ਤਿਆਰ ਕਰਨਾ ਚਾਹੀਦਾ ਹੈ। ਨੂਰ ਰਸੋਈ ਦੇ ਵਿੱਚ ਰੋਟੀ ਤਿਆਰ ਕਰਨ ਲੱਗੇ। ਤਿੰਨ ਘੰਟਿਆਂ ਬਾਅਦ ਬਾਹਰੋਂ ਕਿਸੇ ਦੇ ਬੋਲਣ ਦੀ ਆਵਾਜ਼ ਆਈ। ਨੂਰ ਰਸੋਈ ਵਿੱਚੋਂ ਬਾਹਰ ਆਈ ਅਤੇ ਹਾਲ ਦੇ ਵਿੱਚ ਬੈਠੇ ਮਹਿਮਾਨ ਨੂੰ ਦੇਖ ਕੇ ਉਸ ਦੇ ਸਰੀਰ ਵਿੱਚੋਂ ਜਾਨ ਹੀ ਨਿਕਲ ਗਈ। ਉਹ ਮਹਿਮਾਨ ਕੋਈ ਹੋਰ ਨਹੀਂ ਸੀ, ਉਸੇ ਦਾ ਪਤੀ ਰਵੀ ਸੀ, ਜਿਸ ਦਾ ਅੰਤਿਮ ਸੰਸਕਾਰ ਉਸਨੇ ਆਪਣੇ ਹੱਥਾਂ ਨਾਲ ਕੀਤਾ ਸੀ। ਨੂਰ ਨੇ ਆਪਣੇ ਹੋਸ਼ ਗਵਾ ਦਿੱਤੇ ਅਤੇ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਪਈ। ਜਦੋਂ ਉਸ ਨੂੰ ਹੋਸ਼ ਆਇਆ ਨਾ ਤਾਂ ਉਹ ਆਪਣੇ ਬਿਸਤਰੇ ਤੇ ਲੇਟੀ ਸੀ, ਪਰ ਉਸਦੇ ਸਾਹਮਣੇ ਰਵੀ ਅਤੇ ਜਸਵਿੰਦਰ ਸਿੰਘ ਖੜੇ ਸਨ। ਨੂਰ ਨੇ ਅਵਿਸ਼ਵਾਸ ਨਾਲ ਰਵੀ ਵੱਲ ਦੇਖਿਆ। ਰਵੀ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ। ਰਵੀ ਨੇ ਉਸਦੇ ਕੋਲ ਬੈਠ ਕੇ ਕਿਹਾ, ਨੂਰ, ਮੇਰੇ ਤੇ ਯਕੀਨ ਕਰ, ਮੈਂ ਤੇਰਾ ਹੀ ਰਵੀ ਹਾਂ ਜੋ ਤੈਨੂੰ ਬਹੁਤ ਪਿਆਰ ਕਰਦਾ ਸੀ। ਮੈਂ ਜਿਉਂਦਾ ਹਾਂ। ਨੂਰ ਨੇ ਉਸ ਨੂੰ ਛੂ ਕੇ ਦੇਖਿਆ, ਉਹ ਸੱਚਮੁੱਚ ਜਿਉਂਦਾ ਸੀ। ਨੂਰ ਨੇ ਉਸ ਨੂੰ ਜੱਫੀ ਪਾ ਲਈ ਅਤੇ ਦੋਵੇਂ ਬਹੁਤ ਰੋਏ। ਨੂਰ ਨੇ ਰੋਂਦੇ ਹੋਏ ਪੁੱਛਿਆ ਵੀ ਜੇਕਰ ਉਹ ਜਿਉਂਦਾ ਸੀ ਤਾਂ ਉਸ ਨੂੰ ਇੰਨੇ ਮਹੀਨੇ ਛੱਡਿਆ ਕਿਉਂ ਅਤੇ ਉੱਥੋਂ ਕਿਉਂ ਗਿਆ? ਰਵੀ ਨੇ ਬੜਾ ਡੂੰਘਾ ਸਾਹ ਲਿਆ ਅਤੇ ਆਪਣੇ ਜੀਵਨ ਦਾ ਸਭ ਤੋਂ ਵੱਡਾ ਰਾਜ਼ ਖੋਲ੍ਹਿਆ। ਉਸਨੇ ਦੱਸਿਆ ਵੀ ਨੂਰ, ਉਹ ਗਲਤ ਨੰਬਰ ਵਾਲਾ ਮੁੰਡਾ ਜੋ ਤੈਨੂੰ ਮੈਸੇਜ ਕਰਦਾ ਸੀ, ਉਹ ਮੈਂ ਹੀ ਸੀ। ਮੈਂ ਤੈਨੂੰ ਕਿਹਾ ਸੀ ਵੀ ਮੈਂ ਤੈਨੂੰ ਉਦੋਂ ਮਿਲਾਂਗਾ ਜਦੋਂ ਮੈਂ ਖੁਦ ਤੇਰੇ ਘਰ ਆਵਾਂਗਾ ਅਤੇ ਅੱਗੇ ਦੱਸਿਆ, ਜਦੋਂ ਅਸੀਂ ਵਿਆਹ ਕਰਵਾਇਆ ਨਾ ਤਾਂ ਤੇਰੇ ਭਰਾਵਾਂ ਨੂੰ ਸਾਡੇ ਬਾਰੇ ਪਤਾ ਲੱਗ ਗਿਆ। ਉਹਨਾਂ ਨੇ ਮੇਰਾ ਪਿੱਛਾ ਕਰਨਾ ਸ਼ੁਰੂ ਕੀਤਾ ਅਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਉਹਨਾਂ ਨੇ ਪਿੰਡ ਵਿੱਚ ਤੇਰੀ ਮੌਤ ਦੀ ਝੂਠੀ ਖਬਰ ਫੈਲਾਈ ਤਾਂ ਜੋ ਉਹਨਾਂ ਨੂੰ ਬਦਨਾਮੀ ਨਾ ਹੋਵੇ ਅਤੇ ਉਹ ਮੇਰੀ ਜਾਨ ਦੇ ਦੁਸ਼ਮਣ ਬਣ ਗਏ। ਅੱਗੇ ਦੱਸਦਾ ਹੈ, ਨੂਰ, ਮੈਨੂੰ ਮਾਫ ਕਰ ਦੇਣਾ, ਪਰ ਜਦੋਂ ਮੈਨੂੰ ਪਤਾ ਲੱਗਿਆ ਨਾ ਤੂੰ ਮਾਂ ਬਣਨ ਵਾਲੀ ਹੈ ਤਾਂ ਮੈਂ ਤੈਨੂੰ ਕਿਸੇ ਬਹਾਨੇ ਡਾਕਟਰ ਕੋਲ ਲੈ ਗਿਆ ਅਤੇ ਤੈਨੂੰ ਗਰਭਪਾਤ ਦੀ ਦਵਾਈ ਦਿੱਤੀ। ਮੇਰੀ ਜ਼ਿੰਦਗੀ ਖਤਰੇ ਵਿੱਚ ਸੀ ਅਤੇ ਮੈਂ ਨਹੀਂ ਚਾਹੁੰਦਾ ਸੀ ਵੀ ਤੂੰ ਇੱਕ ਛੋਟੇ ਬੱਚੇ ਨਾਲ ਮੇਰੇ ਕਾਰਨ ਦਰ ਦਰ ਦੀਆਂ ਠੋਕਰਾਂ ਖਾਵੇਂ। ਅੱਗੇ ਬੋਲਦਾ ਹੈ, ਤੇਰੇ ਭਰਾਵਾਂ ਨੇ ਮੇਰੀ ਨੌਕਰੀ ਖਤਮ ਕਰਵਾ ਦਿੱਤੀ, ਮੈਨੂੰ ਲਗਾਤਾਰ ਧਮਕਾਉਂਦੇ ਰਹੇ। ਇੱਕ ਦਿਨ ਉਹਨਾਂ ਨੇ ਜਾਣਬੁੱਝ ਕੇ ਮੇਰੀ ਕਾਰ ਨੂੰ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਤਾਂ ਬਚ ਗਿਆ, ਪਰ ਇੱਕ ਹੋਰ ਬੰਦਾ ਉਹਨਾਂ ਦੀ ਕਾਰ ਨਾਲ ਟਕਰਾ ਕੇ ਮਾਰਿਆ ਗਿਆ। ਮੈਂ ਉਸ ਵੇਲੇ ਮੌਕੇ ਤੇ ਭੱਜ ਗਿਆ ਅਤੇ ਉਸ ਮ੍ਰਿਤਕ ਦੀ ਲਾਸ਼ ਨੂੰ ਆਪਣੀ ਲਾਸ਼ ਬਣਾ ਕੇ ਹਸਪਤਾਲ ਵਿੱਚ ਬਦਲਾ ਦਿੱਤਾ। ਮੈਂ ਇਹ ਸਿਰਫ ਇਸ ਲਈ ਕੀਤਾ ਤਾਂ ਜੋ ਤੇਰੇ ਭਰਾ ਮੈਨੂੰ ਮੁਰਦਾ ਸਮਝ ਕੇ ਮੇਰਾ ਪਿੱਛਾ ਛੱਡ ਦੇਣ। ਅੱਗੇ ਬੋਲਦਾ ਹੈ, ਮੈਂ ਆਪਣੇ ਬਚਪਨ ਦੇ ਦੋਸਤ ਜਸਵਿੰਦਰ ਸਿੰਘ ਨਾਲ ਸੰਪਰਕ ਕੀਤਾ। ਉਹ ਇੱਕ ਸੀਨੀਅਰ ਪੁਲਿਸ ਅਫਸਰ ਹੈ। ਮੈਂ ਉਸ ਨੂੰ ਆਪਣੀ ਸਾਰੀ ਹਾਲਾਤ ਦੱਸੀ। ਉਸ ਫਾਈਲ ਦੇ ਵਿੱਚ ਮੇਰੇ ਤੇ ਤੇਰੇ ਭਰਾਵਾਂ ਦੇ ਕੇਸ ਨਾਲ ਸੰਬੰਧਿਤ ਸਾਰੇ ਸਬੂਤ ਸਨ। ਮੈਂ ਉਸ ਨੂੰ ਥਾਣੇ ਦੇ ਵਿੱਚ ਇੱਕ ਗੁਪਤ ਕਮਰੇ ਵਿੱਚ ਲੁਕਾਇਆ ਸੀ ਤਾਂ ਜੋ ਮੈਂ ਪੂਰੀ ਤਰ੍ਹਾਂ ਸੁਰੱਖਿਅਤ ਰਹਾਂ। ਜਸਵਿੰਦਰ ਸਿੰਘ ਨੇ ਮੇਰੀ ਸੁਰੱਖਿਆ ਦੇ ਲਈ ਮੈਨੂੰ ਉਦੋਂ ਤੱਕ ਬਾਹਰ ਨਹੀਂ ਆਉਣ ਦਿੱਤਾ ਜਦੋਂ ਤੱਕ ਉਹ ਤੇਰੇ ਭਰਾਵਾਂ ਨੂੰ ਗ੍ਰਿਫਤਾਰ ਨਹੀਂ ਕਰ ਲੈਂਦਾ। ਅੱਗੇ ਬੋਲਦਾ ਹੈ, ਮੈਂ ਜਾਣਦਾ ਸੀ ਵੀ ਤੂੰ ਮੇਰੀ ਮੌਤ ਤੋਂ ਬਾਅਦ ਇਕੱਲੀ ਰਹਿ ਜਾਵੇਂਗੀ, ਇਸ ਲਈ ਮੈਂ ਜਸਵਿੰਦਰ ਸਿੰਘ ਨੂੰ ਬੇਨਤੀ ਕੀਤੀ ਵੀ ਉਹ ਤੈਨੂੰ ਕਿਤੇ ਲੱਭੇ ਅਤੇ ਆਪਣੇ ਘਰ ਦੇ ਵਿੱਚ ਜਗ੍ਹਾ ਦੇਵੇ। ਮੇਰੇ ਦੋਸਤ ਨੇ ਜਾਣਿਆ ਵੀ ਤੂੰ ਮਾਂ ਬਣਨ ਦੀ ਇੱਛਾ ਰੱਖਦੀ ਹੈ, ਇਸ ਲਈ ਉਸਨੇ ਤੈਨੂੰ ਆਪਣੇ ਬੇਟੇ ਵੰਸ਼ ਦੀ ਦੇਖਭਾਲ ਕਰਨ ਦੇ ਬਹਾਨੇ ਘਰ ਲਿਆਉਣ ਦੀ ਯੋਜਨਾ ਬਣਾਈ। ਉਹ ਜਾਣਦਾ ਸੀ ਕਿ ਤੂੰ ਇੱਜ਼ਤ ਨਾਲ ਜੀਣਾ ਚਾਹੁੰਦੀ ਹੈ, ਇਸ ਲਈ ਤੂੰ ਕੰਮ ਨੂੰ ਸਵੀਕਾਰ ਕਰ ਲਿਆ। ਐਸੇ ਤਰ੍ਹਾਂ ਤੂੰ ਪੂਰੀ ਤਰ੍ਹਾਂ ਸੁਰੱਖਿਅਤ ਰਹੀ। ਇਸ ਤੋਂ ਬਾਅਦ ਜਸਵਿੰਦਰ ਸਿੰਘ ਨੇ ਵੰਸ਼ ਦੇ ਗਾਇਬ ਹੋਣ ਦਾ ਰਾਜ਼ ਖੋਲ੍ਹਿਆ। ਜਸਵਿੰਦਰ ਸਿੰਘ ਅੱਖਾਂ ਦੇ ਵਿੱਚ ਹੰਝੂ ਲੈ ਕੇ ਨੂਰ ਨੂੰ ਕਹਿੰਦਾ ਹੈ, ਭੈਣ ਜੀ, ਮੈਨੂੰ ਮਾਫ ਕਰ ਦੇਣਾ, ਪਰ ਵੰਸ਼ ਸੱਚਮੁੱਚ ਮੇਰਾ ਪੁੱਤਰ ਹੈ। ਤੁਹਾਡੇ ਆਉਣ ਤੋਂ ਇੱਕ ਹਫ਼ਤਾ ਪਹਿਲਾਂ ਮੇਰੀ ਪਤਨੀ ਗੁਜ਼ਰ ਗਈ। ਮੇਰਾ ਪੁੱਤਰ ਆਪਣੀ ਮਾਂ ਦੇ ਬਿਨਾਂ ਸੌ ਨਹੀਂ ਸਕਦਾ ਸੀ, ਤਾਂ ਮੈਂ ਤੁਹਾਨੂੰ ਉਸ ਲਈ ਇੱਕ ਮਾਂ ਦੇ ਰੂਪ ਵਿੱਚ ਲਿਆਇਆ। ਮੈਂ ਉਸ ਨੂੰ ਇੱਕ ਬੋਰਡਿੰਗ ਸਕੂਲ ਵਿੱਚ ਪਾ ਦਿੱਤਾ ਸੀ ਤਾਂ ਜੋ ਉਸ ਦਾ ਮਨ ਲੱਗਾ ਰਹੇ, ਕਿਉਂਕਿ ਉਸ ਨੂੰ ਮਾਂ ਦੀ ਯਾਦ ਬਹੁਤ ਸਤਾਉਂਦੀ ਸੀ। ਪਰ ਰਾਤ ਨੂੰ ਮੈਂ ਉਸ ਨੂੰ ਹਰ ਰੋਜ਼ ਘਰ ਲੈ ਕੇ ਆਉਂਦਾ ਸੀ ਤਾਂ ਜੋ ਉਹ ਤੁਹਾਡੀ ਗੋਦ ਵਿੱਚ ਸੌਂ ਸਕੇ। ਮੈਂ ਦੇਖਿਆ ਵੀ ਵੰਸ਼ ਤੁਹਾਨੂੰ ਮਾਂ ਕਹਿਣ ਲੱਗ ਪਿਆ ਅਤੇ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਤੁਸੀਂ ਉਸ ਦੀ ਬਹੁਤ ਦੇਖਭਾਲ ਕੀਤੀ। ਨੂਰ ਨੇ ਵੰਸ਼ ਨੂੰ ਆਪਣੇ ਗਲ ਨਾਲ ਲਗਾ ਲਿਆ। ਉਸ ਨੂੰ ਅਹਿਸਾਸ ਹੋਇਆ ਵੀ ਉਸ ਦਾ ਪਿਆਰ ਸੱਚਾ ਹੈ ਅਤੇ ਉਸ ਦੀ ਕਿਸਮਤ ਨੇ ਉਸ ਨੂੰ ਕਿੰਨੀ ਵੱਡੀ ਮੁਸੀਬਤ ਤੋਂ ਬਚਾਇਆ ਹੈ। ਰਵੀ ਦੇ ਭਰਾਵਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਨੂੰ ਉਹਨਾਂ ਦੇ ਗੁਨਾਹ ਦੀ ਸਜ਼ਾ ਮਿਲੀ। ਰਵੀ ਨੂੰ ਜਸਵਿੰਦਰ ਸਿੰਘ ਦੀ ਮਦਦ ਨਾਲ ਇੱਕ ਚੰਗੀ ਨੌਕਰੀ ਮਿਲ ਗਈ। ਜਸਵਿੰਦਰ ਸਿੰਘ ਨੇ ਨੂਰ ਅਤੇ ਰਵੀ ਨੂੰ ਬੇਨਤੀ ਕੀਤੀ ਵੀ ਉਸ ਦੇ ਘਰ ਹੀ ਰਹਿਣ ਤਾਂ ਜੋ ਨੂਰ ਵੰਸ਼ ਦੀ ਮਾਂ ਬਣ ਕੇ ਉਸ ਦੀ ਦੇਖਭਾਲ ਕਰਦੀ ਰਹੇ। ਰਵੀ ਅਤੇ ਨੂਰ ਖੁਸ਼ੀ-ਖੁਸ਼ੀ ਇਸ ਪ੍ਰਸਤਾਵ ਨੂੰ ਮੰਨ ਗਏ। ਨੂਰ ਨੇ ਵੰਸ਼ ਨੂੰ ਆਪਣੇ ਪੁੱਤਰ ਵਾਂਗ ਪਾਲਿਆ ਅਤੇ ਜਸਵਿੰਦਰ ਸਿੰਘ ਨੂੰ ਉਸ ਦੇ ਪਿਤਾ ਵਾਂਗ ਸਤਿਕਾਰ ਦਿੱਤਾ। ਕਈ ਸਾਲਾਂ ਬਾਅਦ ਜਦੋਂ ਨੂਰ ਦੇ ਭਰਾਵਾਂ ਦੀ ਸਜ਼ਾ ਪੂਰੀ ਹੋ ਗਈ ਤਾਂ ਨੂਰ ਉਹਨਾਂ ਨੂੰ ਜੇਲ੍ਹ ਵਿੱਚੋਂ ਮਿਲਣ ਗਏ। ਭਰਾਵਾਂ ਨੇ ਆਪਣੀ ਭੈਣ ਅਤੇ ਰਵੀ ਤੋਂ ਮਾਫੀ ਮੰਗੀ। ਨੂਰ ਅਤੇ ਰਵੀ ਨੇ ਉਹਨਾਂ ਨੂੰ ਇਸ ਸ਼ਰਤ ਤੇ ਮਾਫ ਕੀਤਾ ਵੀ ਉਹ ਕਦੇ ਵੀ ਉਹਨਾਂ ਦੀ ਨਵੀਂ ਜ਼ਿੰਦਗੀ ਵਿੱਚ ਦਖਲ ਨਹੀਂ ਦੇਣਗੇ। ਇਸ ਤਰ੍ਹਾਂ ਦੋ ਦਿਨਾਂ ਦੀ ਭੁੱਖ, ਇੱਕ ਅਣਕਿਆਸੀ ਮੁਲਾਕਾਤ ਅਤੇ ਇੱਕ ਪੁਲਿਸ ਅਫਸਰ ਦੀ ਦੋਸਤੀ ਨੇ ਨੂਰ ਅਤੇ ਰਵੀ ਨੂੰ ਦੁਬਾਰਾ ਮਿਲਾ ਦਿੱਤਾ। ਉਹਨਾਂ ਨੇ ਸਾਬਤ ਕਰ ਦਿੱਤਾ ਵੀ ਸੱਚਾ ਪਿਆਰ ਤੇ ਵਿਸ਼ਵਾਸ ਹਮੇਸ਼ਾ ਜਿੱਤਦਾ ਹੈ, ਭਾਵੇਂ ਜ਼ਿੰਦਗੀ ਕਿੰਨੀ ਵੀ ਮੁਸ਼ਕਲ ਹੋਵੇ। ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੇ ਨਾ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਨੂੰ ਦਬਾ ਦਿਓ। ਕੀ ਕਹਿਣਾ ਚਾਹੋਗੇ ਤੁਸੀਂ ਨੂਰ ਬਾਰੇ ਅਤੇ ਉਸ ਪੁਲਿਸ ਅਫਸਰ ਬਾਰੇ ਜਿਸ ਨੇ ਸਾਰਾ ਕੁਝ ਕੀਤਾ? ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ, ਧੰਨਵਾਦ।